ਕਿਸਾਨਾਂ ਵਾਲੇ ਆਪਸ਼ਨ ਬਾਰੇ ਦੱਸ ਦਿਓ ਕਿ without IELTS ਜਾਇਆ ਜਾ ਸਕਦਾ ਹੈ, ਕਿਸ ਤਰ੍ਹਾਂ ਦੀ ਉਹਦੀ ਅ, ਜਿਹੜੇ ਕਿਹੜੇ ਕਿਹੜੇ ਡਾਕੂਮੈਂਟਸ ਹੋਣੇ ਚਾਹੀਦੇ ਆ ਜਿਹੜੇ ਫਾਰਮਰ ਦੇ ਤੌਰ ਤੇ ਜਿਹੜਾ ਅਪਲਾਈ ਕਰ ਸਕਦੇ ਆ work visa?
Sir, ਸਭ ਤੋਂ ਪਹਿਲਾਂ ਤਾਂ ਮੈਂ ਇਹ ਅਪਡੇਟ ਦੇਣਾ ਚਾਹੁੰਦੀ ਹਾਂ ਕਿ ਸਾਡੇ ਕੋਲ ਪੰਜਾਹ ਪਲੱਸ ਪ੍ਰੀ ਅਪਰੂਵਡ ਜਿਹੜੀ ਐਲਐਮਆਈਏ ਹੈ ਫਾਰਮਰਸ ਨੂੰ ਲੈ ਕੇ ਆਲਰੇਡੀ ਆਈ ਹੋਈ ਹੈ।
ਹੂੰ ਹੂੰ
ਜਦੋਂ ਵੀ ਕਿਸੇ ਦੇ ਕੋਲ ਪ੍ਰੀ ਅਪਰੂਵਡ ਐਲਐਮਆਈਏ ਹੁੰਦੀ ਹੈ, ਤੁਹਾਡਾ ਨਾਂ ਚੜਾਉਣ ਦੇ ਲਈ ਸਿਰਫ ਪੰਜ ਤੋਂ ਦਸ ਦਿਨ ਲੱਗਦੇ ਆ, ਜਿਹਦੇ ਵਿੱਚ ਤੁਹਾਡੇ ਨਾਂ ਤੋਂ ਐਲਐਮਆਈਏ ਜਿਹੜੀ ਹੈ ਇਸ਼ੂ ਹੋ ਜਾਂਦੀ ਹੈ। ਉਸ ਤੋਂ ਬਾਅਦ ਸਿਰਫ ਐਮਬੈਸੀ ਦਾ ਟਾਈਮ ਪੀਰੀਅਡ ਹੁੰਦਾ ਹੈ ਕਿ ਤੁਸੀਂ ਆਪਣੀ ਫਾਈਲ ਜਿਹੜੀ ਹੈ work permit ਦੀ ਅਪਲਾਈ ਕਰਨੀ ਹੈ। ਤੇ ਲਾਸਟ ਟਾਈਮ ਵੀ ਅਸੀਂ ਡਿਸਕਸ ਕੀਤਾ ਸੀ ਕਿ ਫਾਰਮਰਸ ਦੇ ਲਈ we are not charging anything in advance। ਤੁਸੀਂ ਕਿਸੇ ਨੂੰ ਵੀ ਆਪਣੇ ਫੈਮਿਲੀ ਦੇ ਵਿੱਚੋਂ ਲੈ ਕੇ ਆ ਸਕਦੇ ਹੋ, ਪੇਮੈਂਟ ਦੀ ਗਰੰਟੀ ਸਾਨੂੰ ਦੇ ਸਕਦੇ ਹੋ। ਸਾਰੀ ਜਿਹੜੀ ਪੇਮੈਂਟ ਹੈ ਤੁਸੀਂ visa ਤੇ ਦੇ ਸਕਦੇ ਹੋ, ਪੀਪੀਆਰ ਜਦੋਂ ਤੁਹਾਡੀ ਇਸ਼ੂ ਹੋਏਗੀ ਉਸ ਟਾਈਮ ਤੇ ਦੇਣੀ ਹੈ। ਤੇ ਇਹਦੇ ਲਈ ਅਪਲਾਈ ਕਰਨ ਦੇ ਲਈ ਮਿਨੀਮਮ ਪਲੱਸ ਟੂ ਪਾਸ, ਇਸ ਤੋਂ ਇਲਾਵਾ IELTS ਦੀ ਲੋੜ ਨਹੀਂ ਹੈ, because farm worker position ਤੇ ਜਿਹੜਾ ਹੈ ਅਸੀਂ ਅਪਲਾਈ ਕਰਨਾ ਹੈ। ਐਂਡ ਇਸ ਤੋਂ ਇਲਾਵਾ ਤੁਹਾਨੂੰ ਐਕਸਪੀਰੀਅੰਸ ਚਾਹੀਦਾ ਹੈ minimum one to two year almost। ਜਿੰਨੇ ਸਾਡੇ ਪੰਜਾਬੀ ਕੈਂਡੀਡੇਟਸ ਇਹ ਸ਼ੋਅ ਦੇਖ ਰਹੇ ਨੇ, ਜਿਨ੍ਹਾਂ ਦੇ ਘਰੇ ਆਲਰੇਡੀ ਬਚਪਨ ਤੋਂ ਹੀ ਫਾਰਮਿੰਗ ਕੀਤੀ ਜਾ ਰਹੀ ਹੈ, ਜੇ ਤੁਹਾਡੀ ਜ਼ਮੀਨ ਆਪਣੇ ਫਾਦਰ ਦੇ ਨਾਂ ਹੈ, ਗ੍ਰੈਂਡਫਾਦਰ ਦੇ ਨਾਂ ਹੈ, ਤੁਸੀਂ ਤਹਿਸੀਲਦਾਰ ਤੋਂ ਇਨਕਮ ਸਰਟੀਫਿਕੇਟ ਜਿਹੜਾ ਹੈ ਸਾਨੂੰ ਇਸ਼ੂ ਕਰਾ ਸਕਦੇ ਹੋ। ਜੇ ਤੁਹਾਡੇ ਕੋਲ ਜ਼ਮੀਨ ਨਹੀਂ ਹੈ, ਤੁਸੀਂ ਲੀਜ਼ ਐਗਰੀਮੈਂਟ ਤੇ ਸਾਨੂੰ ਜਿਹੜੀ ਹੈ ਆਪਣੀ ਇਨਕਮ ਜਿਹੜੀ ਹੈ ਉਹ ਦਿਖਾ ਸਕਦੇ ਹੋ ਕਿ ਅਸੀਂ ਲੀਜ਼ ਤੇ ਜਿਹੜੀ ਪ੍ਰਾਪਰਟੀ ਲੈ ਕੇ ਉੱਥੇ ਫਾਰਮਿੰਗ ਕਰ ਰਹੇ ਹਾਂ। ਇਸ ਤੋਂ ਇਲਾਵਾ ਤੁਹਾਡੇ ਕੋਲ ਜੇ ਫਾਰਮਸ ਹੋਣੇ ਚਾਹੀਦੇ ਹੈ। ਇਸ ਤੋਂ ਇਲਾਵਾ ਤੁਹਾਡੇ ਕੋਲ ਜੋ ਵੀ ਤੁਸੀਂ ਸੀਡ ਪਰਚੇਜ਼ਿੰਗ ਕਰ ਰਹੇ ਹੋ, ਖਾਦ ਪਰਚੇਜ਼ਿੰਗ ਕਰ ਰਹੇ ਹੋ, ਉਹਦੇ ਬਿਲਸ ਹੋਣੇ ਚਾਹੀਦੇ ਹੈ। ਜੋ ਵੀ ਤੁਸੀਂ ਆਪਣੇ ਫਾਰਮ ਦਾ ਨਾਂ ਸੋਚਿਆ ਹੈ, ਉਹਨਾਂ ਦੇ ਲੈਟਰ ਹੈਡ ਤੇ ਸਾਨੂੰ ਐਕਸਪੀਰੀਅੰਸ ਦੀ ਡਿਟੇਲ ਚਾਹੀਦੀ ਹੈ ਕਿ ਕਿੰਨੇ ਟਾਈਮ ਤੋਂ ਤੁਸੀਂ ਫਾਰਮਿੰਗ ਕਰ ਰਹੇ ਹੋ।
ਹੂੰ ਬਿਲਕੁਲ ਹੈ, ਇਹ ਆਪਾਂ ਕੈਨੇਡਾ ਦੀ ਗੱਲ ਕਰ ਰਹੇ ਸੀ। ਜੋ ਤੁਹਾਡੇ ਸਵਾਲ, ਕਿਉਂਕਿ ਹਰੇਕ ਦੀ ਪ੍ਰੋਫਾਈਲ ਅਲੱਗ ਹੈ, ਹਰੇਕ ਦੀ ਪ੍ਰੋਫਾਈਲ ਦੇ ਹਿਸਾਬ ਨਾਲ ਹੀ ਵਰਕ visa ਜਾਂ pr ਤੁਸੀਂ ਕੀ ਅਪਲਾਈ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਬਹੁਤ ਸਾਰੇ ਗਵਰਨਮੈਂਟ ਆਫੀਸਰਸ ਹੋਣਗੇ, ਗਵਰਨਮੈਂਟ ਇੰਪਲਾਈ ਹੋਣਗੇ ਜਿਹੜੇ ਜਾਣਾ ਚਾਹੁੰਦੇ ਆ। ਤਾਂ ਜੇਕਰ ਤੁਸੀਂ ਬੱਚੇ ਦਾ ਸਟੱਡੀ visa ਲਵਾਉਣਾ ਹੈ ਤਾਂ ਇੱਕ ਬੱਚੇ ਲਈ ਹੀ ਵੀਹ ਬਾਈ ਲੱਖ ਰੁਪਏ ਤੁਹਾਨੂੰ ਚਾਹੀਦਾ ਹੈ। ਅ, ਪਰ ਜੇ ਤੁਸੀਂ ਆਪਣੀ pr ਲੈ ਲੈਂਦੇ ਹੋ ਤਾਂ ਮੈਨੂੰ ਲੱਗਦਾ ਕਾਫੀ ਪੈਸਾ ਬਚ ਸਕਦਾ ਔਰ ਪੂਰੀ ਫੈਮਿਲੀ ਦੀ, ਬੱਚਿਆਂ ਦੀ ਵੀ ਨਾਲ ਹੀ ਸਭ ਦੀ ਹੋ ਜਾਂਦੀ ਹੈ ਮੈਂ pr ਉਸ ਦੇ ਵਿੱਚ।
ਬਚ ਜਾਂਦਾ ਹੈ। ਸਰ, pr programme ਜੇ ਫੈਮਿਲੀ ਪ੍ਰੋਗਰਾਮ ਹੈ, ਸਭ ਤੋਂ ਸੇਫੈਸਟ ਪਲਾਨ ਹੈ ਆਰਐਨਆਈਪੀ, A I P P Atlantic ਐਂਡ ਇਸ ਤੋਂ ਇਲਾਵਾ ਸਸਕੈਚੁਅਨ, because ਇਹਦੇ ਵਿੱਚ ਕੀ ਹੁੰਦਾ ਹੈ, ਸਭ ਤੋਂ ਪਹਿਲਾਂ ਪ੍ਰੋਵਿੰਸ ਦੀ ਨੋਮੀਨੇਸ਼ਨ ਹੀ ਆ ਜਾਂਦੀ ਹੈ।
ਹੂੰ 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 ਹੂੰ
work permit ਵੀ ਤੁਸੀਂ ਬਾਅਦ ਚ ਅਪਲਾਈ ਕਰਨਾ ਹੈ, ਪਹਿਲਾਂ ਪ੍ਰੋਵਿੰਸ ਦੀ pr ਲੈ ਲਓ। ਜੇ ਤੁਹਾਡੇ ਕੋਲ ਆਲਰੇਡੀ ਪ੍ਰੋਵਿੰਸ ਦੀ ਨੋਮੀਨੇਸ਼ਨ ਅਵੇਲੇਬਲ ਹੈ, ਤੁਸੀਂ ਭਾਵੇਂ ਮੰਨ ਲਓ ਤੁਸੀਂ ਤੁਹਾਡੇ ਕੋਲ ਵਿਦਆਊਟ ਜੌਬ ਆਫਰ ਅਪਲਾਈ ਨਹੀਂ ਹੁੰਦਾ, ਜੌਬ ਆਫਰ ਹੈ, ਤੁਸੀਂ ਨੋਮੀਨੇਸ਼ਨ ਅਪਲਾਈ ਕਰਦੀ, ਤੁਹਾਡੀ ਨੋਮੀਨੇਸ਼ਨ ਅਪਰੂਵ ਹੋ ਗਈ, ਉਸ ਤੋਂ ਬਾਅਦ you have to options ਕਿ ਤੁਸੀਂ ਪੈਰਲਲ ਆਪਣਾ work permit ਅਪਲਾਈ ਕਰੋ ਤੇ ਪੈਰਲਲ ਆਪਣੀ ਫੈਡਰਲ ਜਿਹੜੀ pr ਹੈ ਉਹ ਅਪਲਾਈ ਕਰ ਦਿਓ। ਤੇ ਜੇ ਮੰਨ ਲਓ ਤੁਹਾਡੇ ਆਲਰੇਡੀ work permit ਤੁਸੀਂ ਲਾਇਆ ਤੇ ਕਿਸੇ ਕਾਰਨ ਨਾਲ ਤੁਹਾਡਾ work permit ਅਪਰੂਵ ਨਹੀਂ ਹੁੰਦਾ, ਕਿਉਂਕਿ ਤੁਹਾਡੇ ਕੋਲ ਆਲਰੇਡੀ ਨੋਮੀਨੇਸ਼ਨ ਅਪਰੂਵਡ ਹੈ, pr ਦੇ ਵਿੱਚ ਸੌ ਪਰਸੈਂਟ ਤੁਹਾਡੀ ਵਿਦ ਫੈਮਿਲੀ ਕੰਮ ਹੋਣਾ ਹੀ ਹੋਣਾ ਹੈ। ਤੇ ਅੱਜ ਤੱਕ ਇਹਦੇ 'ਚ ਅਸੀਂ ਕੋਈ ਰਿਜੈਕਸ਼ਨ ਨਹੀਂ ਦੇਖੀ, ਸਾਡਾ ਸੌ ਪਰਸੈਂਟ ਸਕਸੈਸ ਰੇਟ ਚੱਲ ਰਿਹਾ ਹੈ। ਐਟਲਾਂਟਿਕ ਇਮੀਗ੍ਰੇਸ਼ਨ ਦੇ ਵਿੱਚ ਹਲੇ ਵੀ ਲਾਸਟ ਟਾਈਮ ਜਦੋਂ ਦਸੰਬਰ ਦੇ ਵਿੱਚ ਮੈਂ ਟ੍ਰਿਪ ਲਾ ਕੇ ਆਈ ਸੀ, ਉੱਥੇ ਇੱਕ ਨਿਆ ਜਿਹੜੀ ਸਿਟੀ ਦੇ ਵਿੱਚ ਅਸੀਂ ਉੱਥੇ ਵਿਜ਼ਿਟ ਕੀਤਾ ਸੀ, ਉੱਥੇ ਇੱਕ ਸਰਕਾਰੀ ਪ੍ਰੋਜੈਕਟ ਜਿਹੜਾ ਹੈ ਪਾਸ ਹੋਇਆ, ਉਹਨਾਂ ਨੂੰ ਬਹੁਤ ਸਾਰੇ ਵਰਕਰਸ ਦੀ ਲੋੜ ਹੈ, ਬਟ ਪ੍ਰੋਬਲਮ ਕੀ ਹੈ, ਉੱਥੇ ਪੋਪੂਲੇਸ਼ਨ ਬਹੁਤ ਘੱਟ ਹੈ। ਮੋਸਟ ਆਫ the time ਜਿਹੜਾ canada ਹੈ ਪ੍ਰੈਫਰੈਂਸ ਕਰ ਰਿਹਾ ਹੈ ਕਿ ਜਿਹੜੇ ਇਨਸਾਈਡ canada ਸਟੂਡੈਂਟਸ ਨੇ। ਸਾਡੇ ਕੋਲ ਵੀ ਇਨਸਾਈਡ canada ਪੋਜੀਸ਼ਨਸ ਆਈਆਂ ਨੇ। ਜੇ ਤੁਸੀਂ ਆਲਰੇਡੀ canada ਦੇ ਵਿੱਚ ਹੋ ਤੇ ਤੁਸੀਂ ਸੋਚ ਰਹੇ ਹੋ ਕਿ ਤੁਹਾਡੇ ਕੋਲ pr ਦੇ ਪੁਆਇੰਟ ਨਹੀਂ ਬਣ ਰਹੇ, ਤੁਹਾਡੇ ਕੋਲ ਓਪਨ work permit ਹੈ ਜਾਂ ਫਿਰ ਤੁਹਾਡਾ ਓਪਨ work permit ਜਾਂ ਫਿਰ ਤੁਹਾਡਾ close work permit about to expire ਹੈ, ਤਾਂ ਵੀ ਤੁਸੀਂ ਸਾਨੂੰ ਇਨਸਾਈਡ canada ਹੁੰਦੇ ਹੋਏ ਵੀ ਅਪਰੋਚ ਕਰਕੇ ਜਿਹੜਾ ਆਪਣਾ ਸਟੇਟਸ ਹੈ ਐਟਲਾਂਟਿਕ ਦੇ ਵਿੱਚ ਕਨਵਰਟ ਕਰਾ ਕੇ pr ਲੈ ਸਕਦੇ।